ਬੀਜੇਪੀ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਕਲਵਾਟਰੂ ਲੀਡਰਾਂ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੱਲ ਆ ਜਾ ਭਾਵੇਂ, ਆ ਜਾ।
ਚਲੋ ਚਲੋ ਯਾਰ, ਅੱਗੇ ਚਲੋ। ਚਲੋ ਚਲੋ ਸਭ। ਥੋੜਾ ਜਿਹਾ ਧਿਆਨ ਦੇ ਨਾਲ ਗੱਲਬਾਤ ਸੁਣਿਆ ਜੇ, ਕਿਤੇ ਇਹ ਨਾ ਸੋਚੋ ਕਿ ਮਹਾਰਾਣੀ ਆ ਗਈ ਹੈ ਤੇ 2 ਮਿੰਟ 'ਚ ਕੰਮ ਨਿਬੜਨਾ ਹੈ। ਸਾਨੂੰ ਖਬਰ ਮਿਲੀ ਹੈ ਕਿ ਗਰੇਵਾਲ ਆ ਰਿਹਾ ਇੱਥੇ, ਗਰੇਵਾਲ ਇਹਨਾਂ ਦਾ। ਪਿੰਡਾਂ ਦੇ ਵਿੱਚ ਫੋਨ ਕਰੋ, ਹੋਰ ਆਪਣੇ ਸਾਥੀ ਬੁਲਾਓ ਜਿਹੜੇ ਉਹਨਾਂ ਪਰਾਂ ਗਏ। ਆਪਾਂ ਇੱਥੇ ਇਹਨਾਂ ਦਾ ਧੂੰਆਂ ਕੱਢ ਕੇ ਜਾਣਾ ਅੱਜ, ਧੂੰਆਂ। ਇਹਨਾਂ ਨੂੰ ਭਰਾਵਾ ਅੱਜ ਪਤਾ ਲੱਗ ਜਾਏ ਕਿ ਅਸੀਂ ਪਾਤੜਾਂ ਦੇ ਵਿੱਚ ਦੁਬਾਰਾ ਮੂੰਹ ਨਾ ਕਰਨਾ। ਅੱਗੇ ਸੀਟਾਂ ਦੇ ਥੱਲੇ ਲੰਮਾ ਪੈ ਕੇ ਗਈ ਹੈ, ਇਹਨੂੰ ਆਪਾਂ ਅੱਜ ਪੂਰੀ ਧੂੜ ਚਟਾ ਕੇ ਜਾਣੀ ਹੈ। ਔਰ ਸਟੇਜ ਸਕੱਤਰ ਨੂੰ ਮੇਰੀ ਬੇਨਤੀ ਹੈ ਕਿ ਜ਼ਿਆਦਾ ਜ਼ੋਰ ਨਾ ਤੇ ਦਿਓ, ਬੁਲਾਰੇ ਕੋਈ ਨਹੀਂ ਇੱਥੇ ਏਡੀ, ਆਪਾਂ ਰੋਜ਼ ਬੋਲਦੇ ਰਹਿੰਦੇ ਹਾਂ। ਅੱਜ ਜਿਹੜੀ ਲੋੜ ਹੈ ਉਹ ਨਾਅਰਿਆਂ ਦੀ ਜ਼ਿਆਦਾ ਲੋੜ ਹੈ। ਆਓ ਜੀ।
ਹਾਂਜੀ, ਹੁਣ ਮੇਰੇ ਨਾਲ ਤਾਂ ਸਾਡੀ ਆਪਣੀ ਯੂਨੀਅਨ ਦੇ ਬੰਦੇ ਨਾਰਾਜ਼ ਹੋਏ ਨੇ, ਕਹਿੰਦੇ ਕਈ ਬੋਲਣ ਕਹਿੰਦੇ।
ਲੋਕ ਸਭਾ ਹਲਕਾ ਪਟਿਆਲਾ ਤੋਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ
ਸੰਕਲਪ ਆ ਜਾ ਬਾਈ।
Preneet Kaur ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੇ ਦੌਰਾਨ ਹੁਣ ਭਾਜਪਾ ਦੇ ਜਿਹੜੇ ਆਗੂ ਨੇ ਹਰਜੀਤ ਗਰੇਵਾਲ, ਉਹ ਪਹੁੰਚ ਰਹੇ ਨੇ ਤੇ ਕਿਸਾਨ ਇੱਕਦਮ ਪੂਰੀ ਤਰ੍ਹਾਂ ਸਰਗਰਮੀ ਦੇ ਵਿੱਚ ਆ ਗਏ ਨੇ।
ਬੀਜੇਪੀ ਸਰਕਾਰ ਮੁਰਦਾਬਾਦ।
ਹਰਜੀਤ ਗਰੇਵਾਲ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ
ਵਿਕਾਊ ਮਾਲ ਹਾਏ ਹਾਏ, ਹੋਰ ਵਟਾਰੂ ਟੋਲਾ ਮੁਰਦਾਬਾਦ। ਤਰ੍ਹਾਂ ਤਰ੍ਹਾਂ ਦੇ ਰੰਗ ਬਦਲ ਕੇ ਖੱਲ ਲਾਉਣ ਵਾਲਾ ਟੋਲਾ ਮੁਰਦਾਬਾਦ। ਬੀਜੇਪੀ ਦਾ ਵਿਕਾਊ ਸੌਦਾ ਹਾਏ ਹਾਏ, ਕਿਸਾਨਾਂ ਦੀ ਕਾਤਲ ਬੀਜੇਪੀ ਹਾਏ ਹਾਏ, ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਤੜਾਂ ਦੇ ਵਿੱਚ ਭਾਜਪਾ ਉਮੀਦਵਾਰ ਤੇ 4 ਵਾਰ ਦੀ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਦੇ ਵਿਰੋਧ ਦੇ ਵਿੱਚ ਵੱਡਾ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਕਿਸਾਨ ਮੋਰਚਾ
ਅੱਜ ਪਾਤੜਾਂ ਦੇ ਮਹਾਰਾਜਾ ਪੈਲਸ ਦੇ ਵਿੱਚ ਉਹਨਾਂ ਵੱਲੋਂ ਬੂਥ ਪੱਧਰ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਵਿਰੋਧ ਕੀਤਾ ਜਾ ਰਿਹਾ। ਭਾਰੀ ਵਿਰੋਧ ਦੇਖਦਿਆਂ ਪੁਲਿਸ ਨੇ ਵੀ ਸੁਰੱਖਿਆ ਪ੍ਰਬੰਧ ਨੇ ਜਿਹੜੇ ਉਹ ਮਜ਼ਬੂਤ ਕੀਤੇ ਹੋਏ ਨੇ, ਪਰ ਕਿਸਾਨ ਆਪਣੇ ਡਟੇ ਹੋਏ ਨੇ ਪੂਰੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਹਰਜੀਤ ਗਰੇਵਾਲ ਭਾਜਪਾ ਆਗੂ ਹੈ ਜਿਹੜੇ ਕਿਸਾਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ ਜਿਹੜਾ ਇਹ ਸ਼ਾਂਤਮਈ ਕੀਤਾ ਜਾ ਰਿਹਾ। ਸਿਰਫ ਵਿਰੋਧ ਪ੍ਰਦਰਸ਼ਨ ਦੇ ਤੌਰ ਦੇ ਉੱਪਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਿਸੇ ਵੀ ਕਿਸਾਨ ਨੇ ਪ੍ਰੋਗਰਾਮ ਦੇ ਵਿੱਚ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਨਾਅਰੇਬਾਜ਼ੀ ਨਾਲ ਆਪਣਾ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਵਿਰੋਧ ਜਤਾਇਆ ਜਾ ਰਿਹਾ ਹੈ। ਪ੍ਰਨੀਤ ਕੌਰ ਕਰੀਬ 1 ਘੰਟਾ ਪਹਿਲਾਂ ਇੱਥੇ ਪਹੁੰਚ ਚੁੱਕੇ ਨੇ ਤੇ ਹੁਣ ਭਾਜਪਾ ਆਗੂ ਜਿਹੜਾ ਹਰਜੀਤ ਗਰੇਵਾਲ ਪਹੁੰਚ ਰਿਹਾ ਹੈ। ਹਰਜੀਤ ਗਰੇਵਾਲ ਦੇ ਵਿਰੋਧ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਦੁਬਾਰਾ ਮੁੜ ਸਰਗਰਮੀ ਫੜ ਲਈ ਗਈ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਹਰਜੀਤ ਗਰੇਵਾਲ ਸਾਹਿਬ ਪਹੁੰਚ ਚੁੱਕੇ ਨੇ। ਹਰਜੀਤ ਗਰੇਵਾਲ ਇੱਥੇ ਪਹੁੰਚ ਚੁੱਕੇ ਆ ਤੇ ਭਾਜਪਾ ਆਗੂ ਰਮੇਸ਼ ਕੁਮਾਰ ਕੁੱਕੂ ਹੈ ਜਿਹੜਾ ਉਹ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਦੇ ਵਿੱਚ ਤੁਸੀਂ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਦੇਖ ਸਕਦੇ ਹੋ। ਹਰਜੀਤ ਗਰੇਵਾਲ ਦੀ ਗੱਡੀ ਆ ਜਿਹੜੀ ਉਹ ਸਿੱਧੀ ਅੰਦਰ ਲੈ ਕੇ ਜਾਈ ਜਾ ਰਹੀ ਹੈ, ਜਦੋਂ ਕਿ ਪ੍ਰਨੀਤ ਕੌਰ ਇੱਥੋਂ ਪੈਦਲ ਉਤਰ ਕੇ ਕਿਸਾਨਾਂ ਦੇ ਵਿੱਚੋਂ ਦੀ ਹੁੰਦੇ ਹੋਏ ਨਾਅਰੇਬਾਜ਼ੀ ਦਾ ਸਾਹਮਣਾ ਕਰਕੇ ਅੰਦਰ ਗਏ ਸੀ, ਪਰ ਹਰਜੀਤ ਗਰੇਵਾਲ ਨੇ ਜਿਹੜੇ ਉਹ ਸਿੱਧੇ ਪੈਲਸ ਦੇ ਵਿੱਚ ਗੱਡੀ ਉਹਨਾਂ ਦੀ ਐਂਟਰ ਕੀਤੀ ਗਈ ਆ। ਹਰਜੀਤ ਗਰੇਵਾਲ ਜੀ ਪਹੁੰਚ ਚੁੱਕੇ ਨੇ ਪਾਤੜਾਂ ਵਿਖੇ। ਹਾਂਜੀ, ਵਧੀਆ।